ਮੈਂ ਪੰਜਾਬ ਬੋਲਦਾਂ, ਨਿੱਤ ਮੁਹਿੰਮਾਂ ਹੁੰਦੀਆਂ ਮੇਰੇ ਜੰਮਿਆਂ ਨੂੰ। ਵਸ ਕੇ ਉੱਜੜਨਾ ਤੇ ਉੱਜੜ ਕੇ ਵਸਣਾ, ਸਰਾਪ ਤੇ ਵਰ ਨਾਲ ਨਾਲ ਈ ਚੱਲਦੇ ਆ। ਇੱਕ ਸਰਸਾ ਚੜ੍ਹੀ ਪਈ, ਦੂਜਾ ਪਰਿਵਾਰ ਵਿਛੋੜਾ, ਤੀਜਾ ਦੁਸ਼ਮਣ ਚੜ੍ਹਿਆ। ਕੰਢੇ ਤੇ ਬਹਿ ਆਸਾ ਦੀ ਵਾਰ ਦਾ ਕੀਰਤਨ ਕਰਕੇ ਦੱਸਿਆ ਕਿ ਚੜ੍ਹਦੀ ਕਲਾ ਕਿਹਨੂੰ ਕਹਿੰਦੇ ਨੇ। ਦੇਸ਼ ਵੰਡ ਕਰਨੀ ਐ, ਪੰਜਾਬ ਵਾਲੇ ਉੱਠੋ। ਬਾਰਡਰ ਤੇ ਤਣਾਅ, ਪੰਜਾਬ ਵਾਲੇ ਉੱਠੋ। ਡੈਮ ਦੇ ਗੇਟ ਖੋਲ੍ਹ ਤੇ, ਪੰਜਾਬ ਵਾਲੇ ਉੱਠੋ। ਕਦੇ ਗੋਲੀਆਂ ਨਾਲ, ਕਦੇ ਟੀਕਿਆਂ ਨਾਲ, ਕਦੇ ਅੱਗਾਂ ਨਾਲ, ਕਦੇ ਪਾਣੀਆਂ ਨਾਲ। ਕੀ ਸੋਚਦੇ ਓ, ਮੁੱਕ ਜੂ? ਕਦੇ ਵੀ ਨਹੀਂ। ਪੰਜਾਬ ਅੜਬ ਬੈੜਕ ਐ, ਨੱਥ ਪਾਉਣੀ ਸੌਖੀ ਨਹੀਂ। ਬਸ ਕੁਝ ਨੀਤਾਂ ਮਾਰ ਗਈਆਂ ਤੇ ਕੁਝ ਨੀਤੀਆਂ। ਹਾਕਮਾਂ ਨੇ ਬਾਂਹ ਛੱਡ ਰੱਖੀ ਆ, ਮਾਲਕਾ ਤੂੰ ਫੜ ਕੇ ਰੱਖੀਂ। ਵਾਹਿਗੁਰੂ ਸੁੱਖ ਰੱਖੀਂ, ਵਾਹਿਗੁਰੂ ਸੁੱਖ ਰੱਖੀਂ। ਮੈਂ ਪੰਜਾਬ ਬੋਲਦਾਂ, ਨਿੱਤ ਮੁਹਿੰਮਾਂ ਹੁੰਦੀਆਂ ਮੇਰੇ ਜੰਮਿਆਂ ਨੂੰ। ਵਸ ਕੇ ਉੱਜੜਨਾ ਤੇ ਉੱਜੜ ਕੇ ਵਸਣਾ, ਸਰਾਪ ਤੇ ਵਰ ਨਾਲ ਨਾਲ ਈ ਚੱਲਦੇ ਆ। ਇੱਕ ਸਰਸਾ ਚੜ੍ਹੀ ਪਈ, ਦੂਜਾ ਪਰਿਵਾਰ ਵਿਛੋੜਾ, ਤੀਜਾ ਦੁਸ਼ਮਣ ਚੜ੍ਹਿਆ। ਕੰਢੇ ਤੇ ਬਹਿ ਆਸਾ ਦੀ ਵਾਰ ਦਾ ਕੀਰਤਨ ਕਰਕੇ ਦੱਸਿਆ ਕਿ ਚੜ੍ਹਦੀ ਕਲਾ ਕਿਹਨੂੰ ਕਹਿੰਦੇ ਨੇ। ਦੇਸ਼ ਵੰਡ ਕਰਨੀ ਐ, ਪੰਜਾਬ ਵਾਲੇ ਉੱਠੋ। ਬਾਰਡਰ ਤੇ ਤਣਾਅ, ਪੰਜਾਬ ਵਾਲੇ ਉੱਠੋ। ਡੈਮ ਦੇ ਗੇਟ ਖੋਲ੍ਹ ਤੇ, ਪੰਜਾਬ ਵਾਲੇ ਉੱਠੋ। ਕਦੇ ਗੋਲੀਆਂ ਨਾਲ, ਕਦੇ ਟੀਕਿਆਂ ਨਾਲ, ਕਦੇ ਅੱਗਾਂ ਨਾਲ, ਕਦੇ ਪਾਣੀਆਂ ਨਾਲ। ਕੀ ਸੋਚਦੇ ਓ, ਮੁੱਕ ਜੂ? ਕਦੇ ਵੀ ਨਹੀਂ। ਪੰਜਾਬ ਅੜਬ ਬੈੜਕ ਐ, ਨੱਥ ਪਾਉਣੀ ਸੌਖੀ ਨਹੀਂ। ਬਸ ਕੁਝ ਨੀਤਾਂ ਮਾਰ ਗਈਆਂ ਤੇ ਕੁਝ ਨੀਤੀਆਂ। ਹਾਕਮਾਂ ਨੇ ਬਾਂਹ ਛੱਡ ਰੱਖੀ ਆ, ਮਾਲਕਾ ਤੂੰ ਫੜ ਕੇ ਰੱਖੀਂ। ਵਾਹਿਗੁਰੂ ਸੁੱਖ ਰੱਖੀਂ, ਵਾਹਿਗੁਰੂ ਸੁੱਖ ਰੱਖੀਂ। ਮੈਂ ਪੰਜਾਬ ਬੋਲਦਾਂ, ਨਿੱਤ ਮੁਹਿੰਮਾਂ ਹੁੰਦੀਆਂ ਮੇਰੇ ਜੰਮਿਆਂ ਨੂੰ। ਵਸ ਕੇ ਉੱਜੜਨਾ ਤੇ ਉੱਜੜ ਕੇ ਵਸਣਾ, ਸਰਾਪ ਤੇ ਵਰ ਨਾਲ ਨਾਲ ਈ ਚੱਲਦੇ ਆ। ਇੱਕ ਸਰਸਾ ਚੜ੍ਹੀ ਪਈ, ਦੂਜਾ ਪਰਿਵਾਰ ਵਿਛੋੜਾ, ਤੀਜਾ ਦੁਸ਼ਮਣ ਚੜ੍ਹਿਆ। ਕੰਢੇ ਤੇ ਬਹਿ ਆਸਾ ਦੀ ਵਾਰ ਦਾ ਕੀਰਤਨ ਕਰਕੇ ਦੱਸਿਆ ਕਿ ਚੜ੍ਹਦੀ ਕਲਾ ਕਿਹਨੂੰ ਕਹਿੰਦੇ ਨੇ। ਦੇਸ਼ ਵੰਡ ਕਰਨੀ ਐ, ਪੰਜਾਬ ਵਾਲੇ ਉੱਠੋ। ਬਾਰਡਰ ਤੇ ਤਣਾਅ, ਪੰਜਾਬ ਵਾਲੇ ਉੱਠੋ। ਡੈਮ ਦੇ ਗੇਟ ਖੋਲ੍ਹ ਤੇ, ਪੰਜਾਬ ਵਾਲੇ ਉੱਠੋ। ਕਦੇ ਗੋਲੀਆਂ ਨਾਲ, ਕਦੇ ਟੀਕਿਆਂ ਨਾਲ, ਕਦੇ ਅੱਗਾਂ ਨਾਲ, ਕਦੇ ਪਾਣੀਆਂ ਨਾਲ। ਕੀ ਸੋਚਦੇ ਓ, ਮੁੱਕ ਜੂ?
ਕਦੇ ਵੀ ਨਹੀਂ। ਪੰਜਾਬ ਅੜਬ ਬੈਠਕ ਹੈ, ਨੱਥ ਪਾਉਣੀ ਸੌਖੀ ਨਹੀਂ। ਬਸ ਕੁਝ ਨੀਤਾਂ ਮਾਰ ਗਈਆਂ ਤੇ ਕੁਝ ਨੀਤੀਆਂ। ਹਾਕਮਾਂ ਨੇ ਬਾਂਹ ਛੱਡ ਰੱਖੀ ਆ, ਮਾਲਕਾ ਤੂੰ ਫੜ ਕੇ ਰੱਖੀਂ। ਵਾਹਿਗੁਰੂ ਸੁੱਖ ਰੱਖੀਂ, ਵਾਹਿਗੁਰੂ ਸੁੱਖ ਰੱਖੀਂ।